ਵੜਾਈਓ ਕਬਰਾ ਵਾ ਦੇਖੋ ਟੋਲੇ ਸਾਹਮਣੇ ਹੀ ਆਂ ਜਾਣ ਚ ਕਿੰਨੀ ਦਿੱਕਤ ਆ ਗਈ ਆ ਮੈਂ ਜਦੋਂ ਦਾ ਇਧਰ ਚੱਕਰ ਲਗਾਣਾ ਉਹਦੇ ਇਹੀ ਹਾਲਾਤ ਨੇ ਪੁਲ ਪੰਦਾ ਚੁੱਕੇ ਜਾਂਦਾ ਪੰਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਬਰਾਜਨੀਤੀ ਖੇਲੀਆਂ ਵਿਚਾਰਿਆਂ ਨਾਲ ਫਿਰ ਦੋੜਣੀ ਬਪਪੀ ਦੇਖੇ ਇਹ ਵੀ ਕੀ ਹਾਲਾਤ ਆ ਬੁਕਾਰਾ ਤੇ ਨੀ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇਧਰ ਇਹੀ ਆ ਜੀ ਇਹਦੇ ਪੁਲ ਬਣਨਾ ਚਾਹੀਦਾ ਇਧਰ ਜੀ ਪੰਜਾਬ ਦੇ ਵਿੱਚ ਮੌਨਸੂਨ ਆਉਣ ਨਾਲ ਜਿੱਥੇ ਬਹੁਤ ਸਾਰੇ ਲੋਕਾਂ ਦੇ ਚਿਹਰਿਆਂ ਤੇ ਉੱਤੇ ਖੁਸ਼ੀਆਂ ਆ ਜਾਂਦੀਆਂ ਨੇ ਉੱਥੇ ਇਹਨਾਂ ਪਿੰਡਾਂ ਦੇ ਲੋਕਾਂ ਦੇ ਚਿਹਰਿਆਂ ਤੋਂ ਖੁਸ਼ੀਆਂ ਗਾਇਬ ਹੋ ਜਾਂਦੀਆਂ ਨੇ ਕਿਉਂਕਿ ਇਹਨਾਂ ਪਿੰਡਾਂ ਦੇ ਇੱਕ ਪਾਸੇ ਰਾਵੀ ਵਗਦੀ ਹੈ ਦੂਜੇ ਪਾਸੇ ਪਾਕਿਸਤਾਨ ਲੱਗਦਾ ਹੈ ਬਰਸਾਤਾਂ ਦੇ ਚੱਲਦਿਆਂ ਜਦੋਂ ਰਾਵੀ ਦੇ ਵਿੱਚ ਵੱਧ ਪਾਣੀ ਆਉਂਦਾ ਤਾਂ ਬਣਾਇਆ ਗਿਆ ਆਰਜੀ ਪੁਲ ਚੱਕ ਦਿੱਤਾ ਜਾਂਦਾ ਸਿਰਫ ਇੱਕ ਮਾਤਰ ਸਾਰਾ ਬੇੜੀ ਰਹਿ ਜਾਂਦੀ ਹੈ ਜਿਸ ਦੇ ਚੱਲਦਿਆਂ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਰੈਸ਼ਨ ਪਹਿਲਾਂ ਹੀ ਸਟੋਰ ਕਰਕੇ ਰੱਖਣਾ ਪੈਂਦਾ ਹੈ ਬੱਚਿਆਂ ਦਾ ਸਕੂਲ ਜਾਣਾ ਮੁਸ਼ਕਿਲ ਹੋ ਜਾਂਦਾ ਸੋ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਤਾਂ ਹੁਣ ਤੱਕ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਆਓ ਤੁਹਾਨੂੰ ਲੋਕਾਂ ਦੀ ਜ਼ੁਬਾਨੀ ਹੀ ਸੁਣਾ ਦਿੰਨੇ ਆ ਮੈਂ ਨਾਮ ਸ਼ਿਵਾਨੀ ਇਲਾਕਾ ਡਪਰੀਆਲ ਪਿੰਡ ਬੜਾ ਹੀ ਔਖਾ ਬਰਾਵਾ ਦੇਖ ਲੋ ਤੁਹਾਡੇ ਸਾਹਮਣੇ ਹੀ ਆ ਆਂ ਜਾਣ ਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆ ਦਾ ਪਹਾੜਾ ਮੁੜਾਇਓ ਚਾਪਕਲੇ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਪੇਜ ਲੈਣੇ ਆ ਹੁਣ ਇਹ 3-4 ਮਹੀਨੇ ਹੱਦ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਾਈ ਤਾਂ ਨੈਟਵਰਕ ਵੀ ਨਹੀਂ ਹੈਗਾ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈ ਗਾ ਇੱਧਰ ਦਾ ਬੋਧ ਬੁੜਾ ਹਾਲ ਹੋਇਆ ਗੱਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਆ ਇਹ ਸਾਰੀ ਇੱਥੋਂ ਰੋਡ ਦੇ ਕੰਡੇ-ਕੰਡੇ ਲੱਗਦੀ ਆ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਆ ਪਰ ਅਸੀਂ ਕਸੀ ਨੂੰ ਵੀ ਕਦੀ ਅੱਜ ਤੱਕ ਕੁਝ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰਾ ਹੈਗਾ ਆਪਣਾ ਇੱਥੇ ਸਾਨੂੰ ਹੋਨ ਵੀ ਵਾਜ ਇਧਰ ਫੇਰਾਮ ਲੰਗਾਨਾ ਕਹਿੰਦੇ ਯਾਰ ਅਜੇ ਬੀੜੀ ਪਈ ਹੈ ਮੈਂ ਚਲੋ ਦੇਖ ਕੇ ਆਈਏ ਉੱਥੇ ਥੋੜਾ ਬਹੁਤਾ ਬਹੁ ਬੁਰੀ ਹਾਲਤ ਹੈ ਕਾਗਜਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਅਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਆਣਗੇ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟੇਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪਈ ਨੇ ਸਰਕਾਰ ਕਿਉਂ ਇਹ ਪਾਣੀ ਵੇਸਟੇਜ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਯਾਰ ਤੇ ਕਾਫੀ 25 ਦੀ ਪ੍ਰਿੰਟ ਬੰਦੇ ਮੇਰੇ ਕੰਨਾ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਉਧਰ ਬਮਿਆਲ ਸਾਈਡ ਦੇ ਨਰੂਲ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਕਿੰਨੇ ਸਮੇਂ ਤੋਂ ਇਹ ਹਲਾਤ ਨੇ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁੱਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਡੇ ਨੇ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓੱਖਾ ਸੁਖਾ ਰਾਤ ਨਹੀਂ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇਧਰ ਇਹ ਹੀ ਆ ਜੀ ਇਹਦੇ ਪੁਲ ਬਣਨਾ ਚਾਹੀਦਾ ਇਧਰ ਜੀ ਉਹਦੇ ਉੱਤੇ ਤਾਂ ਓੱਖਾ ਹੀ ਆ ਜੀ ਪਰ ਪਾਣੀ ਜ਼ਿਆਦਾ ਚੜ ਜੇ ਤੇ ਬੱਚੇ ਤੇ ਫਿਰ ਰਹਿਣ ਇਧਰ ਹੀ ਦਖ ਦੇਣਾ ਓੱਖੇ ਆ ਬਹੁਤ ਸੁਹਿਆਲ ਮਾੜੇ ਆ ਜੀ ਉਹ ਕਿੱਦਾਂ ਜਾ ਸਕਦਾ ਕੋਈ ਕਿਤੇ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਦਾਂ ਜਾ ਸਕਦਾ ਇਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਉਖੈ ਇਹ ਮੈਡੀਕਲ ਸਕੂਲ ਤੋਂ ਚਹੀਦੀ ਫੇਰੀਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਤੇ ਇਹ ਫੈਸਲਾ ਵਾਜੀ ਤੇ ਮੈਂ ਮੜਾ ਹੀ ਹਾਲਤਾ ਮਲਾ ਦਾ ਕੰਮ ਕਰਦਾ ਮੈਂ ਜੀ ਫਿਰ ਇਹ 3 ਮਹੀਨੇ ਚੁੱਕੇ ਆਪਣਾ ਪੁਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ ਦੋ ਕਿਸ਼ਤੀਆਂ ਰੋ ਇੱਕ ਛੋਟੀ ਹੈ ਇੱਕ ਇੱਕ ਵੱਡੀ ਕਿਸ਼ਤੀ ਹੈ ਇਹ ਕਿਸ਼ਤੀ ਕਿਦੋਂ ਵਾਹੇ ਇਹ ਲਗਭਗ 1.5 ਮਹੀਨਾ ਹੋ ਗਿਆ ਜੀ ਨੂੰ ਵਾਈ ਤੋਂ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ ਤੇ ਸਾਮੀ 6:00 ਵਜੇ ਤੱਕ ਹਾਂਜੀ ਜੇ ਕੋਈ ਬਿਮਾਰ ਹੋ ਮਰ ਹੋ ਜਾਏ ਤੇ ਫੇਰ ਉਹ ਕੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਲਾ ਹੱਤੇ ਮਾਰੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ ਤਿੰਨ ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾ ਦਾ ਨਹੀਂ ਪਾਰ ਹੁੰਦਾ ਜੀ ਕਿੰਨੇ ਪਿੰਡ ਪਿੰਡ ਇਹ 7 ਪਿੰਡ ਹੈ ਜੀ ਕਿਸਾਨ ਫਿਰ ਹੁਣ ਫਸਲ ਫੁੱਸਲ ਤੇ ਪੱਕਣੀ ਨਹੀਂ ਜੇ ਉਹ ਫਸਲ ਮੁਰ ਕੇ ਪੱਕੇ ਗੋਦੋਂ ਬ੍ਰਿਜ ਲੱਗ ਜਾਏ ਪੁਲ ਫਿਰ ਬੰਨ ਚ ਗਿਆ ਜੀ ਪੁਲ ਬਣ ਤੇ ਵਧੀਆ ਗੱਲ ਹੈ ਜੀ